ਰੈਡੀ। ਸਵੇਰ ਦਾ ਸਮਾਂ, ਦੁਕਾਨਦਾਰਾਂ ਦੇ ਦੁਕਾਨਾਂ ਖੋਲ੍ਹਣ ਦਾ ਸਮਾਂ ਸੀ ਡੰਡੀ। ਮੀਟ ਦੀ ਦੁਕਾਨ ਅੱਗੇ ਸ਼ਟਰ ਖੋਲ੍ਹਣ ਤੋਂ ਪਹਿਲਾਂ ਤੇਜਾ ਹੱਥ ਜੋੜ ਕੇ ਅੱਖਾਂ ਬੰਦ ਕਰਕੇ ਬੜੀ ਸ਼ਰਧਾ ਨਾਲ ਮੱਥਾ ਟੇਕ ਰਿਹਾ ਸੀ। ਨਾਲ ਹੀ ਭਾਂਡਿਆਂ ਵਾਲੀ ਦੁਕਾਨ ਵਾਲਾ ਰਮੇਸ਼ ਵੀ ਆ ਗਿਆ। ਉਸ ਨਾਲ ਅੱਜ ਉਹਦਾ 10 ਕੁ ਸਾਲ ਦਾ ਬੇਟਾ ਵੀ ਸੀ ਡੰਡੀ। ਰਮੇਸ਼ ਵੀ ਸਮਾਨ ਰੱਖ ਕੇ ਸ਼ਟਰ ਅੱਗੇ ਹੱਥ ਜੋੜ ਕੇ ਖੜ੍ਹ ਗਿਆ ਅਤੇ ਉਸ ਦਾ ਬੇਟਾ ਤੇਜੇ ਨੂੰ ਸ਼ਟਰ ਖੋਲ੍ਹਦਿਆਂ ਵੇਖ ਉਸ ਕੋਲ ਆ ਗਿਆ ਅਤੇ ਕਿਹਾ, "ਅੰਕਲ ਨਮਸਤੇ ਡੰਡੀ। ਨਮਸਤੇ ਪੁੱਤਰਾ, ਅੱਜ ਕਿਵੇਂ ਆ ਗਿਆ? ਪੇਪਰ ਹੋ ਗਏ? ਵਿਹਲਾ ਹੋ ਗਿਆ ਪ੍ਰਸ਼ਨ ਚਿੰਨ੍ਹ? ਪਾਪਾ ਨਾਲ ਬੈਠਣਾ ਸਿੱਖ ਲੈ ਡੰਡੀ। ਹਾਂਜੀ ਅੰਕਲ, ਤੁਸੀਂ ਵੀ ਪੂਜਾ ਕੀਤੀ ਹੈ ਦੁਕਾਨ ਖੋਲ੍ਹਣ ਤੋਂ ਪਹਿਲਾਂ ਪ੍ਰਸ਼ਨ ਚਿੰਨ੍ਹ? ਹਾਂ ਬੇਟਾ, ਸਾਰੇ ਹੀ ਕਰਦੇ ਨੇ। ਕੰਮ ਧੰਦਾ ਵਧੀਆ ਚੱਲੇ, ਕਮਾਈ ਵਧੀਆ ਹੋਵੇ ਵਗੈਰਾ ਵਗੈਰਾ ਡੰਡੀ। ਅੰਕਲ, ਤੁਸੀਂ ਵੀ ਪਾਪਾ ਵਾਂਗੂੰ ਇਹ ਮੰਗਿਆ ਹੈ ਕਿ ਭਲਾ ਕਰਾਈਂ ਰੱਬਾ, ਮੇਰੇ ਹੱਥੋਂ ਪਾਪ ਨਾ ਹੋਵੇ ਡੰਡੀ। ਹਾਂ ਬੇਟਾ, ਸਭ ਕੁਝ ਡੰਡੀ। ਪਰ ਅੰਕਲ, ਤੁਸੀਂ ਤਾਂ ਪਾਪ ਕਰਨ ਦਾ ਹੀ ਕੰਮ ਕਰਦੇ ਹੋਸ਼, ਵਿਚਾਰੇ ਜਾਨਵਰਾਂ ਨੂੰ ਕੱਟ ਦਿੰਦੇ ਹੋ। ਰੱਬ ਤੁਹਾਡੀ ਹਰ ਰੋਜ਼ ਹੀ ਗੱਲ ਮੰਨ ਲੈਂਦੇ ਨੇ ਪ੍ਰਸ਼ਨ ਚਿੰਨ੍ਹ? ਤੁਸੀਂ ਇਹ ਕੰਮ ਕਿਉਂ ਕਰਦੇ ਹੋ ਪ੍ਰਸ਼ਨ ਚਿੰਨ੍ਹ? ਬੱਚਾ ਲਗਾਤਾਰ ਸਵਾਲ ਪੁੱਛ ਰਿਹਾ ਸੀ। ਉਸ ਦੇ ਬਹੁਤੇ ਸਵਾਲਾਂ ਵਿੱਚੋਂ ਕਿਸੇ-ਕਿਸੇ ਦਾ ਜਵਾਬ ਤਾਂ ਦੇ ਦਿੱਤਾ। ਫਿਰ ਤੇਜਾ ਖਹਿੜਾ ਛੁਡਾਉਣ ਲਈ ਕਹਿੰਦਾ, "ਪੁੱਤਰਾ
ਰੈਡੀ, ਮੈਂ ਜਾਨਵਰਾਂ ਨੂੰ ਕੱਟਦਾ ਤਾਂ ਹਾਂ, ਤੁਹਾਡੇ ਭਾਂਡੇ ਵਿਕਦੇ ਹਨ, ਦੋਨਾਂ ਦੀ ਦੁਕਾਨ ਵਧੀਆ ਚੱਲੀ ਜਾਂਦੀ ਹੈ। ਤੇਰਾ ਪਾਪਾ ਵੀ ਕਦੇ-ਕਦੇ ਕੋਲ ਖੜ੍ਹ ਕੇ ਕਟਵਾ ਕੇ ਲੈ ਕੇ ਜਾਂਦਾ ਹੁੰਦੈ। ਤੂੰ ਨਹੀਂ ਖਾਧਾ ਕਦੇ ਪ੍ਰਸ਼ਨ ਚਿੰਨ੍ਹ? ਲੜਕਾ ਸੁਣ ਕੇ ਜਵਾਬ ਦਿੱਤੇ ਬਿਨਾਂ ਹੀ ਆਪਣੀ ਦੁਕਾਨ ਉੱਤੇ ਭੱਜ ਜਾਂਦਾ ਹੈ ਡੰਡੀ।
ਵਿਧਵਾ ਅਤੇ ਬਿਮਾਰ ਸੀਤੋ ਹਰ ਰੋਜ਼ ਚੁੱਲ੍ਹੇ ਦੇ ਬਾਲਣ ਲਈ ਲੱਕੜਾਂ ਚੁੱਕ ਕੇ ਲਿਆਉਂਦੀ ਹੈ। ਉਸ ਦੀ ਇੱਕ ਸਿੱਧਰੀ ਜਿਹੀ ਕੁੜੀ ਸੀ ਜੋ ਆਟਾ ਮੰਗ ਲਿਆਉਂਦੀ। ਇਸ ਤਰ੍ਹਾਂ ਦੋਵੇਂ ਰੁੱਖੀ-ਮਿੱਸੀ ਖਾ ਕੇ ਗੁਜ਼ਾਰਾ ਕਰ ਲੈਂਦੀਆਂ। ਇੱਕ ਦਿਨ ਸੀਤੋ ਲੱਕੜਾਂ ਚੁੱਕਣ ਜਾ ਰਹੀ ਸੀ ਤਾਂ ਸੜਕ ਉੱਤੇ ਗਸ਼ ਖਾ ਕੇ ਡਿੱਗ ਪਈ। ਉੱਥੇ ਹੀ ਉਸ ਦੀ ਮੌਤ ਹੋ ਗਈ ਅਤੇ ਉਸ ਦਾ ਬੇਜਾਨ ਸਰੀਰ ਲੱਕੜਾਂ ਦੀ ਮੰਗ ਕਰ ਰਿਹਾ ਸੀ। ਉਸ ਦੀ ਬੇਸਹਾਰਾ ਅਤੇ ਲਾਚਾਰ ਕੁੜੀ ਨੂੰ ਹੁਣ ਰੋਣ ਤੋਂ ਬਿਨਾਂ ਹੋਰ ਕੁਝ ਵੀ ਪਤਾ ਨਹੀਂ ਸੀ। ਗੱਡੀ ਚਲਾਉਂਦੇ ਨਰਿੰਦਰ ਨੇ ਆਪਣੇ ਨਾਲ ਵਾਲੀ ਸੀਟ ਉੱਤੇ ਬੈਠੇ ਬੇਟੇ ਨੂੰ ਇੱਧਰ-ਉੱਧਰ ਹੱਥ ਮਾਰਦੇ ਨੂੰ ਟੋਕਦਿਆਂ ਕਿਹਾ, "ਬੇਟਾ, ਤੇਰੇ ਹੱਥ ਹੇਠਾਂ ਨਹੀਂ ਰਹਿ ਸਕਦੇ, ਟਿਕ ਕੇ ਸਿੱਧਾ ਹੋ ਕੇ ਬੈਠ ਜਾ। ਉਸ ਬੋਤਲ ਉੱਤੇ ਹੱਥ ਨਾ ਲਾਈਂ ਜਿਹੜੀ ਤੇਰੇ ਵੱਲ ਖਿੜਕੀ ਵਿੱਚ ਪਈ ਹੈ।" "ਪਰ ਪਾਪਾ, ਉਸ ਬੋਤਲ ਵਿੱਚ ਇਹੋ ਜਿਹਾ ਕੀ ਹੈ ਕਿ ਉਸ ਉੱਤੇ ਹੱਥ ਨਹੀਂ ਲਾਉਣਾ? ਇਹ ਤਾਂ ਚਾਚੂ ਨੇ ਦਿੱਤੀ ਹੈ, ਫਿਰ ਇਸ ਵਿੱਚ ਗ਼ਲਤ ਕੀ ਹੈ?" "ਬੇਟਾ, ਇਸ ਵਿੱਚ ਸਿਉਂਕ ਮਾਰਨ ਦੀ ਦਵਾਈ ਹੈ।